आज शिवसेना पंजाब के राष्ट्रीय कोर कमेटी चेयरमैन नरोत्तम मन्हास, शिवसेना पंजाब के पंजाबी प्रवक्ता संजीव शर्मा, पंजाब उप प्रमुख जीत ढिल्लन में सुजानपुर पठानकोट रेलवे क्रॉसिंग फाटक पर ओवरब्रिज अंडरपास न होने के कारण सरकारों को आड़े हाथों लिया। इस मौके पर उक्त नेताओं ने कहा कि हर बार सरकार द्वारा इस फाटक की ओर ध्यान नहीं दिया जाता, जहां से रोज हजारों लोग, स्कूली बच्चे, एम्बुलेंस वगैरह गुजरती हैं और लगातार फाटक बंद रहने से सभी को काफी दिक्कतों का सामना करना पड़ता है। परंतु इतनी सरकारें आए, इतनी सरकारें गई, किसी भी सरकार इस ओर ध्यान ना नहीं दिया, जबकि हर बार चुनाव के समय वो जनता को मूर्ख बनाने के लिए इतने बड़े बड़े दावे कर देते हैं कि हमारी सरकार आते ही इस फाटक पर ओवरब्रिज अंडरपास बना दिया जाएगा, परंतु हर बार जनता के साथ धोखा ही किया जाता है। उक्त नेताओं ने कहा कि जनता द्वारा चुने गए प्रतिनिधियों को इस ओर ध्यान देना चाहिए कि सुजानपुर पठानकोट रेलवे फाटक पर अंडरपास ओवरब्रिज न होने के कारण हजारों लोगों को, स्कूली बच्चों, मरीजों को कितनी दिक्कतों का सामना करना पड़ता है। उन्होंने कहा कि ऐसे नेताओं को अपने घर से बाहर निकलकर जनता के काम सुधारने चाहिए, न कि उनको ऐसी दिक्कतों में धकेलना चाहिए। उन्होंने कहा, कई बार तो जहां पर ओवरब्रिज बनाओ संघर्ष समितियां भी बनी, पर रिजल्ट हर बार की तरह जीरो ही रहा, जिससे साफ जाहिर होता है कि इन नेताओं की करनी और कथनी में जमीन आसमान का फर्क है। अगर इसी तरह नेताओं द्वारा आम जनता को मूर्ख बनाया गया तो आने वाले चुनाव के समय इन्हीं नेताओं से इसी फाटक पर जनता प्रश्न पूछेगी कि आखिर उन्होंने उनको इस नारकीय जीवन जैसे फाटक से निजात क्यों
ਸਰ, ਜਿੱਦਾਂ ਕਿ ਇਹ ਸੁਜਾਨਪੁਰ ਦਾ ਫਾਟਕ ਹੈਗਾ ਹੈ ਔਰ ਇਹਦੇ ਬੰਦ ਹੋਣ ਕਰਕੇ ਇੱਥੇ ਕਾਫੀ ਜ਼ਿਆਦਾ ਰਸ਼ ਹੋ ਜਾਂਦਾ ਹੈ, ਤੇ ਇਸ ਮੌਕੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਮੈਂ ਨਰੋਤਮ ਮਨਹਾਸ, ਚੇਅਰਮੈਨ ਕੋਰ ਕਮੇਟੀ ਸ਼ਿਵ ਸੈਨਾ ਪੰਜਾਬ ਤੋਂ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਪਿਛਲੇ ਲੰਬੇ ਸਮੇਂ ਤੋਂ ਸੁਜਾਨਪੁਰ ਦੀ ਜਨਤਾ ਇਹ ਸੰਤਾਪ ਝੇਲ ਰਹੀ ਹੈ। ਇਹ ਫਾਟਕ ਜਿਹੜਾ ਹੈ, ਦਿਨ ਚ 50 ਤੋਂ 60 ਵਾਰ ਬੰਦ ਹੁੰਦਾ ਹੈ ਔਰ ਜ਼ਿਆਦਾਤਰ ਇਹਦਾ ਟਾਈਮਿੰਗ ਜਿਹੜਾ ਸਕੂਲ ਦੇ ਬੱਚਿਆਂ ਨਾਲ ਇੰਨਾ ਅੱਛਾ ਐਡਜਸਟ ਹੋਏਦਾ ਹੈ, ਉਧਰੋਂ ਸਕੂਲ ਦੀ ਛੁੱਟੀ ਹੁੰਦੀ ਹੈ, ਉਧਰੋਂ ਇਹ ਫਾਟਕ ਬੰਦ ਹੋ ਜਾਂਦਾ ਹੈ। ਯਾਨੀ ਕਿ ਲੰਬਾ ਜਾਮ ਟੈਂਪੂ ਸਟੈਂਡ ਤੱਕ, ਇਧਰੋਂ ਗੰਗਾਲਾੜੀ ਤੱਕ ਹੁੰਦਾ ਹੈ, ਜਿਹਦੇ ਵਿੱਚ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ। ਕਈ ਵਾਰ ਜਿਸ ਵੇਲੇ ਸਵੇਰੇ ਕਿਸੇ ਨੂੰ ਕੋਈ ਐਮਰਜੈਂਸੀ ਹੈ, ਕਿਸੇ ਨੇ ਆਫਿਸ ਜਾਣਾ ਹੈ ਜਾਂ ਕੋਈ ਐਮਰਜੈਂਸੀ, ਕੋਈ ਬਿਮਾਰ ਹੋ ਜਾਏ, ਤੇ ਉਹਨਾਂ ਨੂੰ ਇੱਥੋਂ ਨਿਕਲਣਾ ਬੜਾ ਔਖਾ ਹੋ ਜਾਂਦਾ ਹੈ। ਪਿਛਲੇ ਦਿਨਾਂ 'ਚ ਅਸੀਂ ਵੀ ਉਸ ਕਮੇਟੀ 'ਚ ਸ਼ਾਮਲ ਸੀਗੇ, ਓਵਰ ਬ੍ਰਿਜ ਬਣਾਓ ਸੰਘਰਸ਼ ਕਮੇਟੀ ਸੁਜਾਨਪੁਰ, ਉਹਦੇ ਵਿੱਚ ਅਸੀਂ ਵੀ ਸ਼ਾਮਲ ਸੀ। ਇੱਥੇ ਲਗਾਤਾਰ 2-3 ਮਹੀਨੇ ਅਸੀਂ ਇਸ ਫਾਟਕ ਤੇ ਬੈਠੇ ਹਾਂ ਔਰ ਸਰਕਾਰਾਂ ਆਈਆਂ, ਸਾਰਿਆਂ ਨੇ ਲਾਲੀਪਾਪ ਦਿੱਤੇ। ਸਾਨੂੰ ਬੜੀ ਉਮੀਦ ਸੀ, ਆਮ ਆਦਮੀ ਪਾਰਟੀ ਆਈ, ਕਿਉਂਕਿ ਸਾਰੀਆਂ ਸਰਕਾਰਾਂ ਨੂੰ ਅਸੀਂ ਦੇਖ ਲਿਆ, ਸੋਚਿਆ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਇਸ ਫਾਟਕ ਦੇ ਬਾਰੇ ਚ ਕੋਈ ਅੰਡਰਪਾਸ ਜਾਂ ਓਵਰਬ੍ਰਿਜ ਬਣਾਉਣ ਦਾ ਕੋਈ ਡਿਸੀਜਨ ਲੈਣਗੇ, ਜਿਹਦੇ ਨਾਲ ਸੁਜਾਨਪੁਰ ਦੀ ਜਨਤਾ ਜਿਹੜੀ ਹੈ ਇਸ ਸੰਤਾਪ ਤੋਂ ਬਾਹਰ ਨਿਕਲੇਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਆਮ ਆਦਮੀ ਪਾਰਟੀ ਤੋਂ ਸਾਡੀਆਂ ਕੋਈ ਉਮੀਦਾਂ ਨੇ। ਸ਼ਿਵ ਸੈਨਾ ਉਹਨਾਂ ਦੇ ਸਹਿਯੋਗ ਕਰਨ 'ਚ 24 ਘੰਟੇ ਤਤਪਰ ਹੈ। ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ, ਅਸੀਂ ਤੇ ਨਾਲ ਹੈ, ਪਰ ਅਸੀਂ ਬੇਨਤੀ ਕਰਾਂਗੇ ਮੰਤਰੀ ਸਾਹਿਬ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਕਿ ਤੁਹਾਡੀ ਸਰਕਾਰ ਆਏ ਦੇ ਵੀ ਅੱਜ 2 ਤੋਂ 2.5 ਸਾਲ ਹੋ ਗਏ ਨੇ। ਸੁਜਾਨਪੁਰ ਵਾਸੀਆਂ ਨੇ ਤੁਹਾਡੇ ਤੋਂ ਬਹੁਤ ਉਮੀਦ ਲਗਾਈ ਹੈ। ਇਸ ਫਾਟਕ ਦਾ ਜਿਹੜਾ ਜਲਦੀ ਤੋਂ ਜਲਦੀ ਸੁਜਾਨਪੁਰ ਵਾਸੀਆਂ ਨੂੰ ਇਸ ਸੰਤਾਪ ਤੋਂ ਕੱਢਿਆ ਜਾਵੇ। ਇੱਥੇ ਅੰਡਰਪਾਸ ਜਾਂ ਓਵਰਬ੍ਰਿਜ, ਜੋ ਵੀ ਸਰਕਾਰ ਨੂੰ ਬੈਸਟ ਸੂਟ ਕਰਦਾ ਹੈ, ਉਹ ਚੀਜ਼ ਦਾ ਜਿਹੜਾ ਫੈਸਲਾ ਲਿਆ ਜਾਵੇ। ਧੰਨਵਾਦ।
ਸਰ, ਦੇਖਣ ਨੂੰ ਮਿਲਦਾ ਹੈ ਕਿ ਸੁੱਖੀ ਰੰਧਾਵਾ ਜੀ ਨੇ ਵੀ ਕਿਹਾ ਸੀ ਕਿ ਮੈਂ ਐਮਪੀ ਬਣ ਕੇ ਜਾਵਾਂਗਾ ਤੇ ਪਹਿਲਾਂ ਇਸ ਮਸਲੇ ਦਾ ਹੱਲ ਕੀਤਾ ਜਾਏਗਾ। ਕਾਫੀ ਦੇਰ ਹੋ ਗਿਆ ਬਣੇ, ਤਾਂ ਵੀ ਇਹ ਤਾਂ ਹੱਲ ਨਹੀਂ ਕੀਤਾ ਗਿਆ।
ਅਸੀਂ ਇਹੋ ਚੀਜ਼ ਇਸ ਮੀਡੀਆ ਥਰੂ ਦੱਸਣਾ ਚਾਹੁੰਦੇ ਹਾਂ ਕਿ ਹਰ ਲੀਡਰ ਨੇ ਇੱਥੇ ਆ ਕੇ ਸਾਨੂੰ ਲਾਲੀਪਾਪ ਹੀ ਦਿੱਤਾ, ਪਰ ਅਸੀਂ ਆਮ ਆਦਮੀ ਪਾਰਟੀ ਤੋਂ ਕਾਫੀ ਉਮੀਦ ਲਗਾਈ ਹੈ ਕਿ ਸਰਕਾਰ ਜਿਹੜੀ ਹੈ ਇਹਦਾ ਕੋਈ ਨਾ ਕੋਈ ਫੈਸਲਾ ਬਹੁਤ ਜਲਦੀ ਲਏਗੀ, ਕਿਉਂਕਿ ਸਰਕਾਰ ਦੇ ਅਜੇ ਤੱਕ 2 ਤੋਂ 2.5 ਸਾਲ ਬਕਾਇਆ ਹੈ। ਸਾਨੂੰ ਉਮੀਦ ਹੈ ਕਿ 2 ਸਾਲ ਇਸ ਅੰਡਰਪਾਸ ਜਾਂ ਓਵਰਬ੍ਰਿਜ ਬਣਨ ਦੇ ਵਿੱਚ ਕਾਫੀ ਹੈ।
ਦੇਖੋ ਜੀ, ਇਹ ਫਾਟਕ ਦਿਨ 'ਚ ਮੇਰੇ ਹਿਸਾਬ ਨਾਲ ਘੱਟੋ ਘੱਟ ਵੀ 40 ਜਾਂ 50 ਵਾਰ ਬੰਦ ਹੁੰਦਾ ਹੈ ਔਰ ਹਰ 10 ਜਾਂ 7-8 ਮਿੰਟ ਬਾਅਦ ਫਾਟਕ ਬੰਦ ਹੁੰਦਾ ਹੈ। ਔਰ ਦੇਖੋ, ਆਉਣ ਵਾਲੇ ਜਿਹੜੇ ਪ੍ਰੋਬਲਮ ਕਿਹਨਾਂ ਨੂੰ? ਆਮ ਜਨਤਾ ਨੂੰ। ਕਿਸੇ ਵੱਡੇ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਹੈ। ਪ੍ਰੋਬਲਮ ਕਿਹਨੂੰ? ਆਉਣ ਵਾਲੇ ਜਨਤਾ ਨੂੰ, ਬੱਚਿਆਂ ਨੂੰ ਪ੍ਰੋਬਲਮ, ਸਕੂਲ ਦੇ ਟਾਈਮ ਨੂੰ ਜਿੱਥੇ ਚੱਲਦੇ ਆ, ਸਕੂਲ ਖੁੱਲੇ ਹੋਏ ਆ, ਬੰਦ ਹੋਏ ਆ, ਉਹਨਾਂ ਨੂੰ ਪ੍ਰੋਬਲਮ, ਬੱਚੇ ਘਰ ਟਾਈਮ ਤੇ ਨਹੀਂ ਪੁੱਜਦੇ। ਔਰ ਸਭ ਤੋਂ ਵੱਡੀ ਗੱਲ ਆ ਲੜਾਈ ਵਾਲਾ ਕੰਮ। ਆ ਕੇ ਇੱਥੇ 2-2 ਘੰਟੇ ਖੜੇ ਰਹਿੰਦੇ ਆ, ਫਾਟਕ ਖੁੱਲਦਾ ਨਹੀਂ। ਇੱਕ ਇੱਕ ਟਾਈਮ ਤੇ ਕਈ ਵਾਰ ਤੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਨਿਕਲਦੀਆਂ ਹੈਗੀਆਂ। ਪਰੇਸ਼ਾਨ ਕੌਣ ਹੈ? ਆਮ ਜਨਤਾ। ਜਦ ਕਿਹਾ ਗਿਆ ਸੀ ਇੱਥੇ ਓਵਰ ਬ੍ਰਿਜ ਜਾਂ ਅੰਡਰਪਾਸ ਬਣਨਾ ਹੈ, ਉਹ ਹਜੇ ਤੱਕ ਤੇ ਬਣਿਆ ਨਹੀਂ। ਉਹ ਸਿਰਫ ਕਿਤਾਬਾਂ 'ਚ ਹੀ ਰਹਿ ਗਿਆ, ਅੱਗੇ ਕੁਝ ਨਹੀਂ ਆਇਆ ਇਹਦਾ।
ਓਕੇ, ਹੁਣ ਤੁਹਾਨੂੰ ਕੀ ਲੱਗਦਾ, ਕੀ ਹੱਲ ਹੋ ਸਕਦਾ ਇਹਦਾ?
ਦੇਖੋ ਜੀ, ਆਪਾਂ ਤੇ ਕਹਿੰਦੇ ਆ ਵੀ ਜੇ ਆਪਾਂ ਅੱਗੇ ਆਏ ਆ ਜਾਂ ਸਾਡੀ ਪਾਰਟੀ ਅੱਗੇ ਆਈ ਹੈ, ਤੇ ਚਾਹੀਦਾ ਹੈ ਵੀ ਇਹ ਕੰਮ ਜਲਦ ਤੋਂ ਜਲਦ ਹੋਏ, ਜਾਂ ਤੇ ਓਵਰਬ੍ਰਿਜ ਬਣੇ ਜਾਂ ਅੰਡਰਪਾਸ ਬਣੇ, ਜਿਹਦੇ ਨਾਲ ਆਮ ਜਨਤਾ ਨੂੰ ਸਹੂਲਤ ਮਿਲ ਜਾਏ।
ਆਮ ਜਨਤਾ ਨੂੰ ਸਬਕ ਮਿਲ ਰਿਹਾ ਕਿ ਹੋਰ ਇਹੋ ਜਿਹੀ ਪਾਰਟੀ ਨੂੰ ਵੋਟ ਪਾਓ ਜਿਨ੍ਹਾਂ ਨੇ ਤੁਹਾਡਾ ਕੋਈ ਨਹੀਂ ਸੁਣਨਾ, ਤੁਹਾਡਾ ਕੁਝ ਨਹੀਂ ਸਵਾਰਨਾ, ਤੁਹਾਨੂੰ ਧੱਕੇ ਔਰ ਮਾੜੀ ਜ਼ਿੰਦਗੀ ਜੀਣ ਵਾਸਤੇ ਮਜਬੂਰ ਕਰਨਾ ਹੈ। ਉਹਨਾਂ ਨੂੰ ਇਹੀ ਸਬਕ ਮਿਲ ਰਿਹਾ ਕਿ ਤੁਸੀਂ ਜਿੰਨੇ ਮਰਜ਼ੀ ਸਾਨੂੰ ਵੋਟ ਪਾਓ, ਜਿਹੜੀ ਮਰਜ਼ੀ ਪਾਰਟੀ ਨੂੰ ਜਿਤਾਓ, ਪਰ ਤੁਹਾਡੀ ਜ਼ਿੰਦਗੀ ਜਿਹੜੀ ਨਰਕੀ ਹੈਗੀ ਹੈ, ਨਰਕੀ ਸੀ ਔਰ ਨਰਕੀ ਹੀ ਰੱਖਾਂਗੇ। ਸਿਰਫ ਸਾਨੂੰ ਜਿਤਾਓ ਬਸ।
ਪਿਛਲੇ ਕਈ ਟਾਈਮ ਤੋਂ ਸੁਣਨ ਨੂੰ ਆਇਆ ਕਿ ਕਈ ਸਰਕਾਰਾਂ ਆਈਆਂ ਔਰ ਅੱਗੇ ਚਲੀ ਗਈਆਂ, ਸਾਰਿਆਂ ਨੇ ਇੱਕੋ ਵਾਅਦਾ ਹੁੰਦਾ ਰਿਹਾ ਕਿ ਇੱਥੇ ਜਾਂ ਤੇ ਅੰਡਰ ਬ੍ਰਿਜ ਬਣਾਇਆ ਜਾਏਗਾ ਜਾਂ ਫਿਰ ਓਵਰ ਬ੍ਰਿਜ ਬਣਾਇਆ ਜਾਏਗਾ। ਅੱਜ ਤੱਕ ਉੱਤੇ ਕੋਈ ਕੰਮ ਨਹੀਂ ਹੋਇਆ। ਤੁਸੀਂ ਇਹਦੇ ਉੱਪਰ ਕੀ ਕਹੋਗੇ ਹੁਣ?
ਇਹਨਾਂ ਪੋਲੀਟੀਕਲ ਲੋਕਾਂ ਨੂੰ ਇੱਕ ਚੀਜ਼ ਦਾ ਪਤਾ ਲੱਗ ਚੁੱਕਿਆ ਕਿ ਜਨਤਾ ਮੂਰਖ ਹੈ।
ਉਹਨਾਂ ਨੂੰ ਪਤਾ ਕਿ ਇਹਨਾਂ ਨੂੰ ਮੂਰਖ ਬਣਾਓ, ਇਹਨਾਂ ਨੂੰ ਇੱਕ ਲੋਲੀਪੌਪ ਦਿਓ, ਇਹਨਾਂ ਨੂੰ ਕੋਈ ਨਾ ਕੋਈ ਇਹੋ ਚੀਜ਼ਾਂ ਦੱਸੋ ਜਿਹਦੇ ਵਾਸਤੇ ਇਹ ਲੋਕੀ ਸ਼ੁਦਾਈ ਹੋ ਜਾਣ ਕਿ ਜੀ ਅਸੀਂ ਤੁਹਾਨੂੰ ਕੁਝ ਫ੍ਰੀ ਚੀਜ਼ਾਂ ਦੇ ਦਾਂਗੇ ਤੇ ਅਸੀਂ ਤੁਹਾਡਾ ਫਾਟਕ ਬਣਾ ਦਿਆਂਗੇ, ਅਸੀਂ ਇਹ ਕਰ ਦਿਆਂਗੇ। ਲੋਕੀ ਭਾਵਨਾ ਵਿੱਚ ਬਹਿ ਜਾਂਦੇ ਆ ਔਰ ਉਹਨਾਂ ਪਾਰਟੀਆਂ ਨੂੰ ਵੀ ਵੋਟ ਪਾ ਦਿੰਦੇ ਜਿਨ੍ਹਾਂ ਨੇ ਕੋਈ ਕੰਮ ਕਰਨਾ ਨਹੀਂ ਹੈਗਾ। ਜੇ ਗੱਲ ਕਰੀਏ ਅੱਜ ਤੱਕ ਆਈਆਂ ਸਿਆਸੀ ਪਾਰਟੀਆਂ ਦੀ, ਜਿਹੜੇ ਪਾਵਰਾਂ ਵਿੱਚ ਆਈਆਂ, ਉਹ ਆਈਆਂ, ਉਹਨਾਂ ਨੇ ਪਾਰਟੀਆਂ ਵਿੱਚ ਆਪਣੇ ਵੋਟ ਲਏ ਆ, ਜਿੱਤੇ ਆ, ਪਰ ਉਸ ਤੋਂ ਬਾਅਦ ਉਹਨਾਂ ਨੇ ਦਰਕਿਨਾਰ ਕਰ ਦਿੱਤਾ ਪਬਲਿਕ ਦੀ ਹਰ ਉਸ ਮੰਗ ਨੂੰ ਜਿਹਦਾ ਪਬਲਿਕ ਨੂੰ ਕੋਈ ਫਾਇਦਾ ਹੋਣਾ ਹੋਏ। ਉਹ ਸਿਰਫ ਫਾਇਦਾ ਦਿਖਦੇ ਆ ਆਪਣਾ, ਆਪਣੀ ਪਾਰਟੀ ਦਾ ਕਿ ਅਸੀਂ ਜਿੱਤੇ ਆ, ਅਸੀਂ ਦਿੱਲੀ, ਚੰਡੀਗੜ੍ਹ ਜਿੱਥੇ ਵੀ ਸੰਸਦ ਬਹਿਣਾ ਉੱਥੇ ਬੈਠੀਏ, ਅਸੀਂ ਆਪਣੀ ਲਗਜ਼ਰੀ ਜ਼ਿੰਦਗੀ ਜੀਏ, ਲੋਕੀ ਜਿੱਥੇ ਮਰਜ਼ੀ ਮਰਨ, ਸਾਨੂੰ ਉਹਨਾਂ ਕੋਈ ਮਤਲਬ ਨਹੀਂ ਹੈਗਾ।
ਇਸ ਫਾਟਕ ਦੇ ਦੋਨੋਂ ਪਾਸਿਆਂ ਤੇ, ਸੁਜਾਨਪੁਰ ਸਾਈਡ ਤੇ ਇਸ ਦੂਸਰੇ ਪਾਸੇ ਸਕੂਲ ਹੈਗੇ ਨੇ ਔਰ ਕਾਫੀ ਵੱਡੇ ਵੱਡੇ ਸਕੂਲ ਹੈਗੇ ਨੇ, ਜਿਹਦੇ ਨਾਲ ਜਿਹੜਾ ਬੱਚੇ ਜਿਹੜੇ ਆ ਉਹ ਟਾਈਮ ਦੇ ਨਾਲ ਕਈ ਵਾਰੀ ਨਹੀਂ ਪਹੁੰਚ ਪਾਉਂਦੇ ਜਾਂ ਕਈ ਵਾਰੀ ਕੋਈ ਜਾਮ ਲੱਗ ਜਾਂਦਾ ਹੈ। ਤੇ ਉਸ ਸਥਿਤੀ 'ਚ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਹਿਲੇ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਇਸ ਫਾਟਕ ਨੂੰ ਫਾਟਕ ਨਾ ਕਹੋ। ਇਹ ਸੁਜਾਨਪੁਰ ਦਾ ਉਹ ਮ੍ਰਿਤੂ ਗੇਟ ਹੈਗਾ ਜਿੱਥੇ ਕਈ ਘਰਾਂ ਦੇ ਲੋਕਾਂ ਦੀ ਜ਼ਿੰਦਗੀ ਇੱਥੇ ਫਾਟਕ ਤੇ ਹੀ ਖਤਮ ਹੋ ਗਈ ਹੈ। ਕੋਈ ਸੀਰੀਅਸ ਹੁੰਦਾ, ਐਂਬੂਲੈਂਸ ਹੁੰਦਾ, ਐਨ ਮੌਕੇ ਤੇ ਫਾਟਕ ਬੰਦ ਹੋ ਜਾਂਦਾ ਔਰ ਉਹਦੀ ਵਿਚਾਰੀ ਡੈਥ ਜਿਹੜੀ ਆ ਹਸਪੀਟਲ ਪੁੱਜਣ ਤੋਂ ਪਹਿਲੇ ਪਹਿਲੇ ਹੋ ਜਾਂਦੀ ਹੈ। ਜੇਕਰ ਅਸੀਂ ਇੱਥੋਂ ਵਾਪਸ ਜਾਈਏ ਤੇ ਸਾਨੂੰ 20 ਕਿਲੋਮੀਟਰ ਸਫ਼ਰ ਕਰਕੇ ਜਾਣਾ ਪੈਂਦਾ ਹਸਪੀਟਲ, ਤੇ ਕਈ ਲੋਕ ਜਿਹੜੇ ਵਿਚਾਰੇ ਇਸ ਫਾਟਕ ਤੇ ਮਰੇ ਆ। ਇਸ ਕਰਕੇ ਇਸ ਫਾਟਕ ਨੂੰ ਫਾਟਕ ਨਾ ਕਹੀਏ, ਇਸ ਫਾਟਕ ਨੂੰ ਕਹੀਏ ਮ੍ਰਿਤੂ ਗੇਟ। ਔਰ ਉਹਦੇ ਨਾਲ ਤੁਸੀਂ ਗੱਲ ਕੀਤੀ ਹੈ ਸਕੂਲੀ ਬੱਚਿਆਂ ਦਾ। ਅਸੀਂ ਲੋਕਾਂ ਨੇ, ਆਮ ਲੋਕਾਂ ਨੇ, ਸਾਰੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਅਸੀਂ ਸਿਖਾ ਦਿੱਤਾ ਹੈ ਕਿ ਬੇਟਾ, ਜਿੱਲੇ ਵੀ ਤੁਸੀਂ ਸਕੂਲ ਜਾਣਾ ਹੈ, ਤੁਸੀਂ ਘਰੋਂ ਸੋਚ ਕੇ ਜਾਣਾ, ਤੁਸੀਂ ਅੱਗੇ ਜਾ ਖੱਜਲ ਹੋਣਾ ਹੈ। ਅਗਰ ਫਾਟਕ ਦੇਵਤਾ ਜੀ ਆਣਗੇ, ਉਹਨਾਂ ਤੁਹਾਨੂੰ ਘੰਟਾ ਘੰਟਾ ਆਂਦੇ, ਘੰਟੇ ਜਾਂਦੇ ਲੇਟ ਕਰਨਾ, ਸਕੂਲੋਂ ਤੁਹਾਡੀ ਬੇਇੱਜ਼ਤੀ ਵੀ ਹੋਣੀ ਹੈ ਫਾਟਕ ਦੇ ਚੱਕਰ ਵਿੱਚ, ਪਰ ਤੁਸੀਂ ਪਰਵਾਹ ਨਹੀਂ ਕਰਨੀ, ਕਿਉਂਕਿ ਜਿਸ ਤਰ੍ਹਾਂ ਜ਼ਿੰਦਗੀ ਆਮ ਸੁਜਾਨਪੁਰ ਲੋਕੀ ਪਹਿਲੇ ਜੀ ਰਹੇ ਆ, ਅੱਗੇ ਵੀ ਇਸ ਤਰ੍ਹਾਂ ਜੀਣੀ ਹੈ, ਫਾਟਕ ਨਹੀਂ ਬਣਨਾ। ਇਹ ਰੋਜ਼ਮਰਰਾ ਜ਼ਿੰਦਗੀ ਵਿੱਚ ਸ਼ਾਮਿਲ ਕਰ ਲਓ ਕਿ ਅਸੀਂ ਸਿਆਸੀ ਪਾਰਟੀਆਂ ਦੇ ਹੱਥ ਦੀ ਕਠਪੁਤਲੀ ਬਣ ਚੁੱਕੇ ਹਾਂ।
ਹੁਣ ਫਾਈਨਲ ਹੱਲ ਕੀ ਹੋਣਾ ਚਾਹੀਦਾ ਇੱਥੇ?
ਮੈਂ ਪਹਿਲੇ ਵੀ ਕਿਹਾ ਸੀ, ਫਾਈਨਲ ਹੱਲ ਇਹੀ ਹੋਣਾ ਚਾਹੀਦਾ ਕਿ ਸ਼ਰਮ ਆਣੀ ਚਾਹੀਦੀ ਹੈ ਉਹਨਾਂ ਪੋਲੀਟੀਕਲ ਲੋਕਾਂ ਨੂੰ। ਉਹਨਾਂ ਨੂੰ ਚਾਹੀਦਾ ਕਿ ਜੇਕਰ ਲੋਕਾਂ ਨੇ ਤੁਹਾਡੇ ਵਿੱਚ ਯਕੀਨ ਰੱਖਿਆ, 92 ਸੀਟਾਂ ਆਮ ਆਦਮੀ ਪਾਰਟੀ ਨੂੰ ਦਵਾਈਆਂ ਕਿ ਲੋ ਕਰੋ ਪੰਜਾਬ ਦਾ ਬੇੜਾ ਪਾਰ, ਉਹ ਤੇ ਬੇੜਾ ਗਰਕ ਕਰਨ ਦੇ ਆ ਗਏ। ਅਸੀਂ ਚੰਡੀਗੜ੍ਹ ਵਾਸਤੇ ਕੁਛ ਨਹੀਂ ਮੰਗਦੇ, ਅਸੀਂ ਦਿੱਲੀ ਵਾਸਤੇ ਕੁਛ ਨਹੀਂ ਮੰਗਦੇ, ਅਸੀਂ ਪਟਿਆਲੇ ਵਾਸਤੇ ਕੁਛ ਨਹੀਂ ਮੰਗਦੇ। ਸੁਜਾਨਪੁਰ ਦੀ ਜਨਤਾ ਮੰਗਦੀ ਹੈ ਆਪਣੇ ਸੁਜਾਨਪੁਰ ਵਾਸਤੇ ਇੱਕ ਛੋਟਾ ਜਿਹਾ ਫਾਟਕ, ਇੱਥੇ ਫਾਟਕ ਤੇ ਓਵਰ ਬ੍ਰਿਜ ਬਣਾ ਦਿਓ, ਇੱਕ ਅੰਡਰਪਾਸ ਬਣਾ ਦਿਓ। ਜੇ ਤੁਸੀਂ ਇਹ ਵੀ ਨਹੀਂ ਕਰਨਾ ਚਾਹੁੰਦੇ, ਇਲੈਕਸ਼ਨ ਆ ਰਹੇ ਆ, ਲੋਕੀ ਜਵਾਬ ਦੇਣਗੇ।
ਠੀਕ ਹੈ, ਤੁਸੀਂ ਸਰ ਆਈਏਬੀ ਨਿਊਜ਼ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਆਈਏਬੀ ਨਿਊਜ਼ ਤੁਹਾਡਾ ਧੰਨਵਾਦ।
ਮਿਹਰਬਾਨੀ।